ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਹਾਂ ਦੋਸਤੋ। ਹੈਪੀ ਦੇ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਵੀਰ ਕੰਮ ਕਰਦਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, 15 ਕਿਲੋਮੀਟਰ ਤਰਨਤਾਰਨ ਸਾਹਿਬ ਅੰਮ੍ਰਿਤਸਰ ਰੋਡ ਦੇ ਉੱਪਰ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਸਰਹਾਲੀ ਅੱਡਾ ਆਊਗਾ। ਸਰਹਾਲੀ ਤੋਂ ਇੱਕ ਸੜਕ ਪੱਟੀ ਨੂੰ ਨਿਕਲਦੀ ਆ। ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ, ਕੋਈ 5 ਤੋਂ 6 ਕਿਲੋਮੀਟਰ ਦੂਰੀ ਸਰਹਾਲੀ ਤੋਂ ਇਹ ਪਿੰਡ ਆ। ਤਰੀਕ ਅੱਜ 11 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ। ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਟੋਟਲ 3 ਨਗ ਆਪਾਂ ਤੁਹਾਨੂੰ ਦਿਖਾਉਣੇ ਆ। 2 ਵਹਿੜਾਂ, ਇੱਕ ਗੱਬਣ ਤਿਆਰੀ ਤੇ ਆ ਟੁੱਕੀ ਵਹਿੜ, ਕੋਈ ਸਾਹੀਵਾਲ ਅੰਗ ਦੇ ਵਿੱਚ ਦਿਖਾ ਦਿਆਂਗੇ। ਇੱਕ ਕ੍ਰਾਸ ਬਰੀਡ ਦੇ ਵਿੱਚ ਵਹਿੜ ਬਗੈਰ ਬੱਚੇ ਤੋਂ ਆ, ਠੀਕ ਹੈ ਜੀ। ਇੱਕ ਇਧਰ ਤੁਹਾਨੂੰ ਤੋਕੜ ਗੱਬਣ ਆਪਾਂ ਮੱਝ ਦਿਖਾ ਦਾਂਗੇ ਪੂਰੇ ਵੱਡੇ ਹਾਈਟ ਕੱਦ ਦੇ ਵਿੱਚ। ਬਾਤਚੀਤ ਗੱਲਬਾਤ। ਸਭ ਤੋਂ ਪਹਿਲਾਂ ਹੈਪੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ, ਤੁਸੀਂ ਸੁਣਾਓ?
ਠੀਕ ਆ। ਲੈ ਵੀ ਹੈਪੀ, ਪਸ਼ੂ ਅੱਜ ਟੋਟਲ 3 ਨੇ ਆਪਣੇ ਕੋਲ।
ਤਿੰਨ ਤਿੰਨ ਸੰਧੂ ਸਾਹਿਬ।
ਇੱਕ ਵੱਡੀ ਮੱਝ ਆ ਗਈ ਆ।
ਹਾਂਜੀ ਹਾਂਜੀ, ਰਸ਼ੀਅਨ ਟੈਂਕੀ ਆ ਤੇ ਮੈਂ ਕਾਹਦੀ ਆ।
ਆ ਮੱਝ ਵੀ ਕਾਹਦੀ ਆ ਕਿ ਬੜਾ ਪੂਰੀ ਵੱਡੀ ਢਾਂਚੇ ਦੀ ਆ।
ਹਾਂਜੀ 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 ਹਾਂਜੀ।
ਲੈ ਵੀ ਹੈਪੀ, ਇਹ ਮੱਝ ਤੋਕੜ ਗੱਭਣ ਆ।
ਤੋਕੜ ਗੱਬਣ ਸੰਧੂ ਸਾਹਿਬ, 5.5 ਮਹੀਨੇ ਦੀ ਗੱਬਣ, ਆਪਾਂ ਪੰਜਾਂ ਦੀ ਕਹਿ ਕੇ ਦੇਣੀ ਆ।
ਠੀਕ ਆ।
ਅਗਲਾ ਉਹਦਾ ਡਾਕਟਰ ਲਾਇਆ ਹੋਵੇ, ਚੈੱਕ ਕਰਵਾ ਲੇ, ਜਿਹੜੇ ਡਾਕਟਰ ਤੋਂ ਆਪਾਂ ਚੈੱਕ ਕਰੇ, ਆਪਾਂ ਗੱਲ ਵੀ ਕਰਵਾ ਦਾਂਗੇ।
ਵੀ 5.5 ਮਹੀਨਿਆਂ ਦੀ ਤੇ ਪੰਜਾਂ ਦੀ ਕਾ ਕੇ ਦੇਣੀ।
ਪੰਜਾਂ ਦੀ ਕਹਿ ਕੇ ਦੇਣੀ ਆਪਾਂ।
ਤੇ ਦੁੱਧ?
ਦੋ ਸੰਧੂ ਆਪਾਂ ਚੋ ਕਹਿੰਦੇ 10 ਕਿਲੋ। ਇਹਨੇ ਮੈਂ ਨੇ 2 ਦਿਨ ਆ ਕੇ ਜੀ ਜੂ ਨੇ ਲਾਇਆ, ਹੁਣ ਦੁੱਧ 8 ਕਿਲੋ ਲੀਟਰ ਮਰਵਾ ਕੇ ਦੇ ਦਾਂਗੇ।
10 ਕਿਲੋ। ਆ ਬਾਕੀ ਫਿਰ ਸੂਆ ਕਿੰਨਵਾਂ ਸੂਗੀ?
ਸਰ ਤੀਜਾ ਸੂਆ ਸੂਣਾ ਜੀ।
ਗਾਂ ਤੀਜੇ ਸੂਬੇ ਲਈ।
ਦੋ ਕੱਟੀਆਂ ਦਿੱਤੀਆਂ ਅੱਗੇ ਦੂਜੇ ਸੂਏ, ਇੱਕ ਪਹਿਲੇ ਤੇ ਇੱਕ ਦੂਜੇ ਨੇ, ਕੱਟੀਆਂ ਹੀ ਦਿੰਦੀ ਜਾਂਦੇ।
ਠੀਕ ਆ, ਠੀਕ ਆ।
ਹਾਂਜੀ, ਕੱਟੀਆਂ ਵੀ ਚੰਗੀਆਂ।
ਲਓ ਵੀ ਅੱਗੇ ਦੋਸਤੋ ਤੀਜੇ ਸੂਬੇ ਲਈ ਗੱਭਣ ਆ ਤੇ ਸੱਜਰ ਦਾ ਦੁੱਧ ਕਿੰਨਾ ਸੀ ਫਿਰ?
ਸਮਝੋ 16 ਕਿਲੋ ਦੁੱਧ ਚਾਹ ਦੂਜੇ ਸੂਏ ਉਹਨਾਂ ਨੇ।
ਵੀ ਹੁਣ ਵੀ 8 ਕਿਲੋ ਤਾਂ ਹੁਣ ਵੀ ਆ। ਵੀ 5.5 ਦੀ ਕਰ।
ਹਾਂਜੀ ਹਾਂਜੀ, 10 ਕਿਲੋ ਦੁੱਧ ਹੀ ਉਹਨਾਂ ਕੋਲ, 10 ਕਿਲੋ ਆਪਾਂ ਦੋ ਟਾਈਮ ਮਿਣ ਕੇ ਲਈ ਆ।
ਹਾਂ,
ਤੁਹਾਨੂੰ ਪਤਾ ਤੋਂ ਘਰ ਦੇ ਵਿੱਚੋਂ ਪਸ਼ੂ ਨਿਕਲਦਾ ਨਾ, ਉਹਦਾ ਫਰਕ ਪਾ ਜਾਂਦਾ।
ਮੈਨੂੰ ਲੱਗਦਾ ਵੀ ਖੜੀ ਵੀ ਥੋੜੀ ਜਿਹਾ ਵੇਖ ਕੇ ਥੋੜਾ ਝਾਕਦੀ ਡਰਦੀ ਡੁੱਕਰਦੀ ਸੀ ਆਮ ਬੰਦੇ ਤੋਂ।
ਹਾਂਜੀ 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 ਹਾਂਜੀ, ਉਦਾਂ ਮਿੱਠੀ, ਉਦਾਂ ਨਹੀਂ ਚੱਕਰ ਕੋਈ।
ਹਾਂ, ਲਓ ਵੀ ਬਾਕੀ ਦੋਸਤੋ ਇਹ ਸਰੀਰਕ ਢਾਂਚਾ ਇਸ ਮਹਿ ਦਾ, ਠੀਕ ਹੈ ਜੀ।
ਹਾਂਜੀ,
ਤੀਜਾ ਸੂਆ ਇਸ ਮਹਿ ਨੇ ਅੱਗੇ ਸੂਣਾ, 8 ਕਿਲੋ ਦੁੱਧ।
ਖੁੱਲਿਆ
ਥੋੜਾ ਜਿਹਾ ਡਰਦਾ ਡੁੱਕਰਦਾ ਹੈ ਪਸ਼ੂ, ਠੀਕ ਹੈ ਜੀ। ਕਈ ਵਾਰ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀ ਘਰੋਂ ਪਹਿਲੀ ਵਾਰੀ ਪਸ਼ੂ ਨਿਕਲਦੇ ਆ।
ਘਰਾਂ ਘਰਾਂ ਮਾਤਾ ਦਾ ਘੱਟ ਹੀ ਲੋਕ ਕੱਢਦੇ ਆ।
ਆਹ ਦੇਖੋ,
ਪੇਟਾ ਪੂਟਾ ਬੜਾ, ਮੈਂ ਦਾ ਵਾਈਨ ਬੜਾ।
ਸੋ ਵਜਨ ਲੋਡ ਤਾਂ ਦੋਸਤੋ ਦਿਖਾਈ ਦੇ ਰਿਹਾ ਤੁਹਾਨੂੰ। ਬਾਕੀ ਹਾਈਟ ਕੱਦ ਬਹੁਤ ਆਪਾਂ ਘੱਟ ਮੱਝਾਂ ਨੂੰ ਵੇਖਦੇ ਆ ਵੀ ਐਡੀ ਵੱਡੀ ਮੱਝ ਨਾਰਮਲੀ ਬਹੁਤ ਘੱਟ ਇੱਥੇ ਆਉਂਦੀ ਆ।
ਸੰਧੂ ਸਾਹਿਬ ਓਡੀ ਮੈੜੀ ਆਪਣੇ ਚਾਚੇ ਤੋਂ ਘਰੇ ਮੈਂ ਨਹੀਂ ਓਡੀ ਹੋਏ।
ਜੈ ਆਹ ਵੀ ਓਡੀ ਆ ਵੀ ਉਹਨੂੰ ਕੱਢ ਲੈ, ਇਹਨੂੰ ਪਾ ਲਾ, ਇੱਕ ਗੱਲ ਹੀ
ਹਾਂ, ਤੇ ਇੱਕ ਚੀਜ਼ ਇੰਨੀ ਕਾ ਥੋੜਾ ਜਿਹਾ ਮੂੰਹ ਮਸੇ ਲਾ ਦੀ, ਚਲੋ ਸੁਇਆ ਜੀ ਪਾਣੀ ਵੇਖੀ, ਉਹ ਵੀ ਉਦਾਂ ਵੇਚਤੀ ਉਹਨੇ।
ਆਹ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਹੈਪੀ, ਸੋ ਕਿਸਾਨ ਵੀਰੋ, ਬਾਕੀ ਹਾਈਟ ਕੱਦ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਨੋਟ ਕਰਾ ਦਿੰਦੇ ਆ। ਪੂਰੇ ਡਬਲ ਢਾਂਚੇ ਦੀ ਆ, ਚੰਗਾ ਸੋਹਣਾ ਪਿੱਠ ਪੁੜਾ, ਫੁੱਲ ਰਾਜੀ ਆ, ਫੁੱਲ ਵਜਨ weight। ਮਿਲਦੀ ਫਿਰ ਕਿਵੇਂ ਇੱਥੇ ਆਪਣੇ ਕੋਲ ਹੈਪੀ?
ਸੰਧੂ ਜਿੱਦਣ ਆਪਾਂ ਲਿਆਂਦੀ ਉਦਣ ਨੇ ਟੀਕਾ ਲਵਾਇਆ ਸੀ, ਹੁਣ ਪਹਾੜੇ ਤੇ ਮਿਲਦੀ ਆ।
ਆ
ਮਗਰੇ ਤੈਨੂੰ ਮੰਗਾ ਕੇ ਜਾਇਆ ਉਹਨਾਂ ਨੇ।
ਠੀਕ ਆ,
ਹਾਂਜੀ, ਮੰਗਾ ਪਾ ਕੇ ਥੱਲੇ ਬਹਿ ਜਾਓ ਪਹਾੜਾ ਪਾ ਕੇ।
ਠੀਕ ਆ, ਠੀਕ ਆ।
ਇਹਦਾ ਬਹੁਤ ਹੀ ਜ਼ਿਆਦੀ ਵੱਡੀ ਆ ਤੇ ਦੇਖੋ ਕਿੱਡਾ ਕੱਦ ਮੈਂ ਦਾ।
ਹਾਂ ਲਓ ਜੀ, ਠੀਕ ਆ।
ਲੋ ਜੀ, ਪਤਾ ਲੱਗਣ ਨਹੀਂ ਦਿਆ ਤੇ।
ਨਹੀਂ, ਬਹੁਤ ਵਧੀਆ ਚੰਗੀ ਆ। ਸੋ 15-16 ਕਿਲੋ ਦੋਸਤੋ ਸੱਜਰ ਦਾ ਦੁੱਧ ਸੀਗਾ। ਫਿਲਹਾਲ ਹੁਣ ਤੋਕੜ ਗੱਭਣ ਟਾਈਮ ਪੀਰੀਅਡ ਦੇ ਵਿੱਚ ਚੱਲਣ ਡਈ ਆ, 5.5 ਮਹੀਨਿਆਂ ਦੀ ਆ, ਪਰ ਪੰਜਾਂ ਦੀ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲਿਆ ਜੇ। ਮੂੰਹ ਮੱਥੇ ਦੀ ਚੰਗੀ ਆ। ਬਾਕੀ ਬਿਊਟੀ ਦੇ ਵਿੱਚ ਵੀ ਤੁਸੀਂ ਵੇਖੋਗੇ ਲੰਬਾ ਫੇਸ, ਗੋਲ ਸਿੰਗ, ਬਹੁਤ ਸੋਹਣੀ ਬਣਤਰ। ਸੋ ਚੱਡਾ ਲੇਵਾ, ਮੇਨ ਗੱਲ ਆ ਵੀ ਚੱਡਾ ਲੇਵਾ ਬਿਲਕੁਲ ਇਕਸਾਰ ਪੱਧਰ। ਚੋਣ ਚ ਬਾਅਦ ਹੀ ਹੈਪੀ ਧਾਰਾਂ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਸੰਧੂ ਸਾਹਿਬ ਅਗਲੇ ਨਾਲ ਅਗਲਾ, ਮਗਰ ਮਗਰ, ਨਾ ਕੋਈ ਭੂਰ ਛਿੱਟਾ ਹੋਊਗਾ, ਨਾ ਕੋਈ ਥਣਵਾਦ ਘਾਟ ਹੋਊਗਾ, ਨਾ ਚੋਣ ਹੀ ਮੈਂ ਸਖਤ ਹੋਊਗੀ।
ਠੀਕ ਆ ਵੀਰੇ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਭੂਰ ਛਿੱਟੇ ਦੀ ਤੇ ਵਾਧ ਘੱਟ ਦੀ ਹੈਪੀਆਂ ਦਾ ਵੀ ਆਪਣੀ ਤਸੱਲੀ ਆ।
ਹਾਂਜੀ।
ਬਾਕੀ ਭਰਾ ਜਿਹੜੇ ਆਨਲਾਈਨ ਸੌਦਾ ਕਰਦੇ ਆ।
ਤੇ ਜੇ ਸੰਧੂ ਸਾਹਿਬ ਅਗਲੇ ਘਰੇ ਟੀਕਾ ਵੀ ਲਊਗੀ ਨਾ, ਥੱਲੇ ਬਾਲਟੀ ਰੱਖ ਕੇ ਚਵਾਊਗੀ, ਇਹ ਨਹੀਂ ਵੀ ਲੱਤਾਂ ਮਾਰੂਗੀ।
ਹਾਂ
ਉਹਨਾਂ ਨੂੰ ਬਗਾਨੇ ਥਾਂ ਜਾ ਕੇ ਡੰਗਰ ਕੇਵਲੇ ਲੈ ਲੈਂਦਾ, ਆਪਣੇ ਤੇ ਇੱਕ ਦਿਨ ਲਿਆ ਨੀ ਆਣ ਕੇ।
ਠੀਕ ਆ, ਠੀਕ ਆ। ਮੰਨ ਲਓ ਹੁਣ ਇਹ ਵੀ ਨਵੀਂ ਥਾਂ ਤੇ ਆਈ, ਇੱਥੇ ਵੀ ਟੀਕਾ ਟੂਕਾ ਇੱਕ ਦੋ ਡੰਗ ਨੇ ਲਵਾਏ ਹੋਊਗਾ।
ਹਾਂਜੀ ਹਾਂਜੀ ਹਾਂਜੀ,
ਹੌਲੀ ਹੌਲੀ ਪਸ਼ੂ ਨੂੰ ਗੇਜ ਪੈ ਜਾਂਦੀ ਹੈ ਜੇ ਪਹਾੜੇ ਤੇ ਮਿਲਦਾ ਰਿਹਾ ਹੋਵੇ।
ਬਸ ਜੀ ਬਸ। ਹਾਂਜੀ,
ਲੈ ਵੀ ਆਪੀ ਮੋੜ ਇੱਕ ਵਾਰੀ ਤੋੜ ਕੇ ਦਿਖਾ ਦੇ ਇਹਨੂੰ। ਠੀਕ ਆ ਜੀ। ਲਓ ਵੀ ਇਹ ਦੋਸਤੋ ਗਾਂ ਵਾਧੇ ਦੀ ਆ।
ਮਤਲਬ ਮੈਂ ਹਾਥੀ ਦਾ ਬੱਚਾ ਹੀ ਆ ਤੇ ਛੋਟੇ ਹਾਥੀ 'ਚ ਮੈਂ ਸੰਧੂ ਸਾਹਿਬ ਨਾ ਆਈ ਤੇ ਨਾ ਹੋਣੀ ਆ।
ਵੈਸੇ ਅੱਜ ਤੋਕੜ ਗੱਬਨ ਮੈਂ ਜਿੰਨੇ ਦੀ ਤੁਹਾਨੂੰ ਮਿਲ ਜਾਣੀ ਆ, ਠੀਕ ਆ ਜੀ। ਗਾਂ ਵਾਧੇ ਦੀ ਆ, ਕਰਮ ਵਾਲੀ ਸੱਜਰ ਮੈਂ ਚਲੋ ਵੇਚਣੀ ਹੋਈ ਕਿਸੇ ਨੇ।
ਸੰਧੂ ਸਾਹਿਬ ਡਬਲ ਪਾਉਣਾ, ਡੂਨ ਪੈਣੀ ਮੈਂ ਦੀ, ਦੂਨ ਹੋਣੀ ਜੋ ਉਹਦਾ ਡਰਦੀ ਡੁਰਦੀ ਆ।
ਹਾਂ
ਬਾਕੀ ਵਜਨ ਵਜਨ ਵੇਖੋ, ਮੈਂ ਦਾ ਖੁੱਡਾ ਖੱਡਾ ਵੇਖੋ ਕਿੱਡਾ ਲੱਗਾ ਇੱਧਰ ਦੇਖ ਲਓ, ਚੰਗੀ ਹੈ ਜਿੰਨੀ ਜੋਗੀ।
ਮੈਂ ਉਹਦੀ ਗੱਲ ਸੁਣੋ ਵੀ ਇਹ ਕੈਮਰੇ 'ਚ ਨਹੀਂ ਪੂਰੀ ਆਉਂਦੀ ਹੈ।
ਸਹੀ ਗੱਲ। ਹਾਂਜੀ ਹਾਂਜੀ।
ਇਹ ਮੁੱਲ ਕੀ ਕਰਦਾ ਆਪੇ ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ ਮੈਂ ਤਿਆਰ ਜਦੋਂ 2 ਲੱਖ ਦੀ ਆ, ਹੁਣ ਆਪਾਂ ਮੁੱਲ ਤੇ ਕਰਦੇ ਲੱਖ, ਤੇ ਲੱਖ ਜੇ ਮੁੱਲ ਤੇ ਕਰਦੇ ਆਪਾਂ ਡਾ ਦੇਣਾ 10,000 ਰੁਪਈਆ।
ਆ ਅਈ ਸ਼ਾਬਾਸ਼।
ਹਾਂਜੀ, 90,000 ਚ ਹੋਰ ਛੋਟ ਛੱਪਾ ਕਰਦਾ, 5,000 ਹੋਰ ਛੱਡ ਦਿਆਂਗੇ, 85,000 ਦੀ ਮੈਂ ਦੇ ਦਾਂਗੇ।
ਕਿੰਨੇ? ਇੱਕੋ ਇੱਕ ਗੱਲ ਕਰਦੇ ਬਸ। 85 ਦੀ।
ਹਾਂਜੀ
ਲਓ ਵੀ 85,000 ਦੀ ਆ, ਠੀਕ ਆ।
ਹਾਂਜੀ।
ਸੋ ਮੱਝ 85,000 ਦੀ ਆ।
ਸੰਧੂ ਸਾਹਿਬ ਮੈਂ ਉਦਾਂ ਨਿੱਘੀ ਤੇਰੀ ਵੇਲੋਂ ਗਾਲੇ ਪਈ ਉਂਜੀ ਨਾ ਕੈਮਰੇ ਕਰਕੇ ਡਰਦੀ ਆ, ਉਦਾਂ ਨਹੀਂ ਚੱਕਰ ਕੋਈ।
ਆ ਏਡੀ ਮੱਝ ਤਾਂ ਕਿਤੇ ਕਰਮਾਂ ਵਾਲੀ ਟੁੱਕੀ ਖੜੀ ਹੋਵੇ ਤਾਂ ਭਾਵੇਂ ਕੋਈ ਚਲੋ ਦੋ ਦਾ ਵੀ 2.25 2.5 ਮੰਗ ਲੇ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ
ਤੇ ਰੇਟ ਦੋਸਤੋ ਪਸ਼ੂ ਵੇਖ ਕੇ ਤੈਅ ਕੀਤੇ ਜਾਂਦੇ ਆ। ਬਾਕੀ ਮੱਝ ਦੁੱਧ ਚੰਗੇ ਵਾਲੀ ਆ, ਹੁਣ ਵੀ 8 ਕਿਲੋ ਦੁੱਧ ਤੇ 5 ਮਹੀਨੇ ਦੀ ਗੱਭਣ ਚੈੱਕ ਪਾਸ। ਸੋ ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਨਖੇੜ ਨਖੂੜ ਚੰਗਾ।
ਸੰਧੂ ਸਾਹਿਬ ਜਿਹਦੇ ਘਰੇ ਜਾ ਕੇ ਮੈਂ ਟੇਕੀ ਨਾ ਦੁੱਧ ਫਿਰ 10-11 ਕਿਲੋ ਹੀ ਕਰ ਜੂਗੀ ਮੈਂ, ਉਹ ਗਾਂ ਪਰੇ ਫੜੇ ਤੁਰ ਪੈਣੇ ਹੁਣ।
ਹਾਂ ਉਹ ਬਿਲਕੁਲ ਬਿਲਕੁਲ
ਹਾਂਜੀ
ਠੀਕ ਆ। ਅੱਗੇ ਨੈਕਸਟ ਇਧਰਲੇ ਪਾਸੇ ਆਪੀ ਇੱਕ ਸਾਹੀਵਾਲ ਅੰਗ ਦੇ ਵਿੱਚ ਆ ਵੈੜ ਆਪਣੇ ਕੋਲ।
ਸੰਧੂ ਸਾਹਿਬ ਪਿਓਰ ਸ਼ਾਹੀ ਵਾਲਾ ਧੋਨਾ ਵੇਲੋ ਕੱਡਾ ਜੋ ਝਾਲਰ ਝੂਲਰ ਵੇਖੋ ਬੈਠ ਦੇ।
ਇਹ ਗੱਭਣ ਹੈ। ਹਾਂ,
ਇਹ ਸਮਝੋ ਦੂਜਾ ਸੂਆ, ਮੂੰਹ ਤੋਂ ਚਾਰ ਦੰਦ ਜੋ।
ਚਾਰ ਦੰਦ ਆ।
ਹਾਂਜੀ, ਆਪਾਂ ਦੰਦ ਚੈੱਕ ਕਰਵਾ ਦਾਂਗੇ ਵਿੱਚ।
ਲਓ ਵੀ ਪਿਓਰ ਜਿਹੜੀ ਦੋਸਤੋ ਚੌਕੀ ਚਾਰ ਦੰਦ ਤੇ ਸੂਆ ਦੂਜਾ ਸੂ ਲੱਗੀ ਆ
ਦੂਜਾ ਸੂਆ ਜੀ, ਪਹਿਲੇ ਸੰਧੂ 13 ਤੋਂ 14 ਕਿਲੋ ਦੁੱਧ ਚੋਆਇਆ ਵਾ।
ਵੀ ਖੀਰੀ ਖੂਰੀ ਸੂਪੀ ਆ।
ਹਾਂਜੀ, ਖੀਰੀ ਤੋਂ ਦੀ ਸੂਈ ਹੋਊਗੀ ਤੇ।
ਹਾਂ ਠੀਕ ਆ।
ਹਾਂਜੀ, ਚਾਰ ਦੰਦ ਆ।
ਸੋ ਚੌਕੀ ਵੈੜ ਆ, ਠੀਕ ਆ ਜੀ।
ਹਾਂਜੀ
ਬਾਕੀ ਤੁਸੀਂ ਵੇਖੋ ਆਹ ਬਿਊਟੀ ਆ, ਬਹੁਤ ਖੂਬਸੂਰਤ ਚੌੜਾ ਉੱਪਰੋਂ ਮੱਥਾ, ਠੀਕ ਆ ਜੀ। ਤੇ ਸਾਹੀਵਾਲ ਅੰਗ ਦੇ ਵਿੱਚ ਲੰਬਾ ਧੁੰਨ, ਕੋਈ 3 ਤੋਂ 4 ਇੰਚ ਲੰਬਾ ਧੁੰਨ।
ਇਹਦਾ ਠੰਡੀ ਧੀਰੀ ਕਰਮ ਵਾਲੀ ਨੂੰ ਲੂਛੂ ਲੂਛੂ ਕਰਦਾ ਡੰਗਰ।
ਇਹ ਕਿੰਨੇ ਕੁ ਦਿਨ ਲੈਂਦੀ ਹੈਪੀ ਫਿਰ ਅਜੇ?
ਸੰਧੂ ਸਾਹਿਬ, ਇਹਦੇ 15 ਦਿਨ ਨੂੰ ਡੇਢ ਪੂਰੇ ਜੋ।
15 ਨੂੰ ਤੇ ਹਜੇ ਟਾਈਮ ਪਿਆ ਇਹਦਾ ਕਰਮ ਵਾਲੀ ਦਾ, 4-5 ਕੁ ਦਿਨ ਲੈ ਜੂਗੀ।
ਹਾਂਜੀ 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 ਅਜੇ ਖੁੱਲਾ ਡੁੱਲਾ ਹਫਤਾ ਇੱਕ ਲੈ ਜਾਓ। ਹਾਂਜੀ ਹਾਂਜੀ।
ਹਾਂ, ਲਓ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਆਈ ਖਲੋਤੀ ਹੈ ਕਰਮ ਵਾਲੀ, ਠੀਕ ਹੈ ਜੀ।
ਸੰਧੂ ਸਾਹਿਬ, ਆਪਣ ਦਵਾਈ ਅੱਜ ਗਾਂ ਇਹਨੂੰ 6-7 ਦਿਨ ਹੋ ਗਏ ਆ, ਭਰਦੀ ਆਉਂਦੀ ਗਾਂ।
ਹਾਂ, ਸੋ ਲਾਲ ਰੰਗ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਕਲਰ ਦੀ ਗੱਲ ਕਰੀਏ, ਲਾਲ ਰੰਗ ਦੇ ਵਿੱਚ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ।
ਆਪਣਾ ਸੱਜਣ ਬੰਦਾ ਜੀਤੋਂ ਲਈ ਆਪਾਂ।
ਸਾਹੀਵਾਲ ਰੰਗ ਦੇ ਵਿੱਚ ਵਹਿੜਾਂ ਨਾਰਮਲੀ ਜੇ ਕ੍ਰੋਸ ਦੀ ਗੱਲ ਕਰ ਲਈਏ ਚਾਹੇ ਪਿਓਰ ਦੀ, ਥਾਣ ਥੁਣ ਬਹੁਤ ਸਵਾਦੀ ਹੁੰਦਾ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਕਰਮ ਵਾਲੀ ਸਾਫ ਸੁਥਰੀ ਆ।
ਸੰਧੂ ਸਾਹਿਬ, ਇਹਦਾ ਵੀ ਕੱਦ ਚੰਗਾ ਬੜਾ, ਛੋਟੀ ਨਹੀਂ ਕੋਈ।
ਹਾਂ, ਨਹੀਂ ਵੱਡੀ ਆ ਕੱਦ ਦੀ ਹਨਾ, ਕੱਦ ਕੁੱਦ ਵੱਡਾ, ਬਾਕੀ ਰੰਗ ਬਹੁਤ ਜ਼ਿਆਦਾ ਜਗਦਾ।
ਹਾਂਜੀ ਸੰਧੂ ਸਾਹਿਬ, ਵੇਖ ਲਓ ਉਧਰ ਇੱਧਰ ਵੀ, ਇਹ ਨਹੀਂ ਵੀ ਕਹਿ ਹੀ ਦਿੱਤਾ ਚੌਕੀ ਆ।
ਆ ਲਓ ਜੀ, ਠੀਕ ਹੈ, ਸਾਈਡਾਂ ਵਾਲੇ ਦੋ ਦੋ ਖੜੇ ਆ। ਨਹੀਂ ਨਹੀਂ, ਠੀਕ ਆ, ਠੀਕ ਆ, ਕਨਫਰਮ ਆ ਕੇ।
ਹਾਂਜੀ ਬਸ ਜੀ, ਜਿਹੜੀ ਸੰਧੂ ਸਾਹਿਬ ਉਹ ਆਪਾਂ ਕਵਾਂਗੇ, ਜਿਹੜੀ ਨਹੀਂ ਨਹੀਂ।
ਲਓ ਜੀ, ਠੀਕ ਆ।
ਹਾਂਜੀ
ਸੋ ਦੋਸਤੋ ਚੌਕੀ ਚਾਰ ਦੰਦ ਵੈੜ ਆ, ਚੌਕ ਦੇ ਬਰਾਬਰ ਆ, ਕੰਨੀਆਂ ਦੇ ਬਿਲਕੁਲ ਛੇਕ ਦੁੱਧ ਦੰਦ ਆ।
ਸੰਧੂ ਸਾਹਿਬ, ਇਹ ਵੀ ਮੱਝ ਹੀ ਆ, ਕਿਉਂਕਿ ਗਰਮੀਆਂ ਵਾਲੇ ਤੋਹਫੇ ਹੀ, ਇਹ ਵੀ ਸੰਧੂ ਸਾਹਿਬ ਮੱਝ ਹੀ ਆ ਇੱਕ ਹਿਸਾਬ ਦੀ।
ਆ ਲੈ, ਠੀਕ ਆ ਜੀ, ਲੈ ਮੋੜ ਲੈ ਪਈ। ਸੋ ਦੋਸਤੋ ਹਾਂ,
ਬਾਕੀ ਇਹਦਾ ਥਣ ਥੁਣ ਵੇਖੋ ਕਿੱਦਾਂ ਦਾ ਲੱਗਾ, ਪਿਓਰ ਸਾਹੀਵਾਲ ਤੋਂ ਨਾਲ ਹੀ ਆ।
ਸੋ ਢਾਂਚਾ ਬਹੁਤ ਸੋਹਣਾ, ਬਾਕੀ ਪਲੀ ਗੁਲੀ ਪੂਰੀ ਆ, ਠੀਕ ਆ, ਪਲੀ ਪਲੀਤੀ ਆ, ਵਜਨ ਵੇਟ ਪੂਰਾ।
ਹਾਂਜੀ
ਸੋ ਦੂਜੇ ਸੂਬੇ ਲਈ ਅੱਗੇ ਗੱਬਨ ਤਿਆਰੀ ਤੇ ਹੀ ਆ, ਠੀਕ ਆ। ਬਾਕੀ ਢਿੱਲ ਢੁੱਲ ਲੇਵੇ ਦੇ ਵਿੱਚ ਲੜਾ ਲੁੜਾ ਕਾਫੀ ਜ਼ਿਆਦੀਆਂ ਨੇ। ਸੋ 5-4 ਦਿਨਾਂ ਦੇ ਵਿੱਚ ਚੰਗੀ ਤਿਆਰੀ ਆ ਜਾਊਗੀ ਇਹਦੀ।
ਹਾਂਜੀ ਹਾਂਜੀ ਸੰਧੂ ਸਾਹਿਬ, ਭਾਰ ਆਊ ਸੰਧੂ ਸਾਹਿਬ ਪੂਰੀ। ਸੰਧੂ ਸਾਹਿਬ, ਅਜੇ ਤੇ ਵੇਖੋ ਪਤਾ ਹੀ ਕੋਈ ਨਹੀਂ ਇਹਦਾ, ਸਾਰੀ ਬਾਨੀ ਆ, ਵੈੜ ਪੂਰੀ ਖੁੱਲਣੀ ਆ।
ਠੀਕ ਆ। ਆਪੇ ਕੀ ਮੁੱਲ ਕਿੰਨੇ ਦੇ ਦਾਂਗੇ?
ਹਾਂਜੀ ਸੰਧੂ ਸਾਹਿਬ, ਤਿਆਰ ਹੀ ਵੱਛੀ 60-65 ਹਜ਼ਾਰ ਦੀ ਹੈਗੀ ਆ, ਹੁਣ ਮੁੱਲ ਕਰਦੇ 55,000, 52,000 ਚੋਂ ਮਾਨਤਾਨ ਕਰ ਦਾਂਗੇ।
ਆ 52 ਚੋਂ ਹਾਂ ਜਨਾ ਕਿੰਨੇ?
ਹਾਂਜੀ, ਪੂਰੇ 50,000 ਸੰਧੂ ਸਾਹਿਬ ਵੈੜ ਦੇ ਦਾਂਗੇ।
50 ਦੀ।
ਹਾਂਜੀ ਕਰ ਦਾਂਗੇ ਇਹਦਾ ਛੋਟ ਛੱਪਾ ਵੀਰ ਦਾ।
ਲਓ ਵੀ, ਸੋ 50,000 ਦੀ ਵੈੜ, ਬਾਕੀ ਮਾਨਤਨ ਫਿਰ ਵੀ ਹੋ ਜਾਊਗਾ, ਕੋਈ ਭਰਾ ਸੰਪਰਕ ਕਰ ਲੇ।
ਹਾਂਜੀ ਹਾਂਜੀ। ਕਿਸੇ ਦਾ ਥਣ ਥੁਣ ਉਹ ਕਿੱਦਾਂ ਦਾ ਲੱਗਾ, ਪੂਰੀ ਮੁੱਠੀ ਹੱਥ ਦੀ, ਜਿਹਦੇ ਤੋਂ ਲੋੜ ਲੜ ਪੈ ਗਿਆ ਸਾਨੂੰ ਹੋਰ ਕੱਢ ਆਉਣਾ ਵੈੜ ਨੇ।
ਹਾਂ ਬਿਲਕੁਲ ਬਿਲਕੁਲ। ਸੋ ਲੇਵਾ ਲੂਵਾ ਭਰਨਾ ਹੋਰ ਨਿਕਲੂਗਾ ਸਾਹਮਣੇ,
ਹਾਂਜੀ ਹਾਂਜੀ ਅਜੇ ਸ਼ਹਿਰ ਸੰਧੂ ਸਾਹਿਬ ਆਉਂਦੇ ਆ ਜੋ ਵੇਖੋ, ਕੋਈ ਨਿੱਕਾ ਨਹੀਂ, ਇੱਕੋ ਹੀ ਅਗਲੇ ਮਗਰਲੇ ਥਾਣੇ ਆ।
ਠੀਕ ਆ ਜੀ।
ਹਾਂਜੀ
ਤੇ ਇਹ ਵੈੜ ਦੋਸਤੋ 50,000 ਦੀ ਮਿਲ ਜੂਗੀ, ਵਿੱਚੋਂ ਮਾਨਤਨ ਹੋਰ ਹੋ ਜਾਊਗਾ, ਠੀਕ ਆ ਜੀ। ਸੋ ਢਿੱਲ ਬਖਾਲੇ ਦੇ ਵਿੱਚ ਕਾਫੀ ਆ, ਪੂਰੀ ਢਿੱਲ ਢੁੱਲ ਕੱਢ ਕੇ ਸੂਗੀ, 5-7 ਦਿਨਾਂ ਦਾ ਸਮਾਂ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਇੱਕ ਇੱਧਰ ਹੈਪੀ ਆਪਣੇ ਕੋਲ ਬਲੈਕ ਆ ਰੰਗ ਦੇ ਵਿੱਚ ਆ ਵੈੜ
ਸੰਧੂ ਸਾਹਿਬ, ਇਹ ਵੀ ਚਾਰ ਦੰਦ ਜੋ।
ਚੌਗੀ ਆ,
ਹਾਂਜੀ, 8 ਕਿਲੋ ਤੋਂ ਸੰਧੂ ਸਾਹਿਬ 2.5 ਮਹੀਨਿਆਂ ਦਾ ਸੂਆ ਜੋ ਇਹਦਾ, ਤੁਹਾਡੇ ਚੈਨਲ ਤੇ ਪਈ ਵੀ ਆ।
2.5 ਮਹੀਨਿਆਂ ਦੀ, ਠੀਕ ਆ ਜੀ।
ਹਾਂਜੀ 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 ਬੱਚੇ ਸਮੇਤ ਵੀ ਚਾਚੇ ਕੋਲ ਆਪਣੇ ਕੋਲ।
ਕਦੋਂ ਬੱਚੇ ਦੇ ਸਮੇਤ ਪਾਈ ਸੀ ਉਦੋਂ ਆਪਾਂ? ਠੀਕ ਆ, ਠੀਕ ਆ।
ਹਾਂਜੀ
ਲਓ ਵੀ ਇਹ ਕੋਈ 2-2.5 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, 8 ਕਿਲੋ ਧਾਰਾਂ ਨੇ ਬਗੈਰ ਬੱਚੇ ਆ, ਠੀਕ ਆ ਜੀ।
ਤੇ ਇਹਨੂੰ ਆ 23 ਤਰੀਕ ਨੂੰ ਸੰਧੂ ਸਾਹਿਬ 2 ਟੀਕੇ ਭਰਾਏ ਇਹਨਾਂ ਦਾ ਆਪਾਂ ਲਈਏ ਤੇ ਦੇ ਤੇ ਆਪਾਂ ਸਬਦੇ ਵੱਟੇ 'ਚ ਪਾਈ ਆ।
ਠੀਕ ਆ, ਠੀਕ ਆ।
ਹਾਂਜੀ
ਮਤਲਬ ਕਿ ਅੱਗੇ AI ਹੋਈ ਆ,
ਹਾਂਜੀ ਹਾਂਜੀ 23 ਤਰੀਕ ਦੀ ਹੋਈ, 2 ਟੀਕੇ ਭਰਾਏ ਉਹਨਾਂ ਨੇ।
ਠੀਕ ਆ।
ਹਾਂਜੀ ਉਹ ਨਿਕਲ ਆਵੇ ਕਿਸੇ ਦੀ ਕਿਸਮਤ।
ਲੈ ਵੀ ਖੋਲ ਕੇ ਤੋਰ ਦੇ।
ਹਾਂਜੀ
ਲਓ ਵੀ 8 ਕਿਲੋ ਦੁੱਧ ਦੋਸਤੋ ਇਸ ਵੱਛੀ ਦੇ ਥੱਲੇ ਆ, ਕ੍ਰਾਸ ਬਰੀਡ ਦੇ ਵਿੱਚ ਆ, HF ਦੇ ਨਾਲ ਕੋਈ ਸਾਹੀਵਾਲ ਦਾ ਕ੍ਰਾਸ ਤੁਸੀਂ ਲਾ ਲਿਆ ਜੀ।
ਸੰਧੂ ਸਾਹਿਬ, ਇੰਨੇ ਦੀ ਕੋਈ ਫਾਰਮ ਵਾਲਾ ਫੰਡਰ ਵੱਛੀ ਨਹੀਂ ਦਿੰਦਾ ਜਿੰਨੇ ਦੀ ਆਪਾਂ ਵਹਿੜ ਦੇ ਦੇਣੀ ਅੱਜ ਦੁੱਧ ਵਾਲੀ।
ਬਿਲਕੁਲ।
ਹਾਂਜੀ।
ਸੋ ਚੈੱਕ ਕਰੋ। ਸੋ ਢਾਂਚਾ ਇਸ ਵੱਛੀ ਦਾ ਵੀ ਚੰਗਾ, ਵੱਡੀ ਹਾਈਟ ਕੱਦ ਦੇ ਵਿੱਚ ਆ।
ਸੰਧੂ ਪੂਰੀ ਜੰਮੀ ਪਲੀ ਆ, ਫੁੱਲ ਵੱਡੀ ਹੈ ਵੀ, ਥਾਂ ਵੀ ਚੰਗਾ।
ਚੌਕੀ ਇਹਨਾਂ ਵੀ ਚਾਰ ਦੰਦ ਦੀ।
ਚਾਰ ਦੰਦ ਦੀ, ਚਾਰ ਦੰਦ।
ਠੀਕ ਆ ਬਾਈ,
ਹਾਂਜੀ।
ਕਰੋ ਚੈੱਕ। ਠੀਕ ਆ ਜੀ। ਸੋ ਇਹ ਵੀ ਚੌਕੀ ਚਾਰ ਦੰਦ ਵੱਛੀ ਆ। ਬਾਕੀ ਥਣ ਬਹੁਤ ਵਧੀਆ ਇਹਦੇ ਵੀ ਕਰਮਾਂ ਵਾਲੀ ਦੇ। ਆ ਵੇਖੋ ਜੀ।
ਮੁਝੇ ਡਰਦੀ ਆ, ਠੰਡੀ ਧੀਰੀ, ਵੰਗਾ ਪਾ ਕੇ ਪਹਾੜਾ ਪਾ ਕੇ ਥੱਲੇ ਬਹਿ ਜਾਓ।
ਠੀਕ ਆ। ਸੋ ਨੋਕ ਵਾਲਾ ਥਣ ਆ, ਚਾਰੇ ਥਣ ਕਾਫੀ ਸੋਹਣੀ ਵੰਡ ਵਿਰਲਾ ਆ। ਫੇਸ ਕੁਆਲਿਟੀ ਆ, ਲੰਬਾਈ ਲੰਬੂਈ ਵੱਛੀ ਦੀ ਚੰਗੀ ਆ। ਠੀਕ ਆ।
ਹਾਂਜੀ।
ਤੇ ਅੱਗੇ ਬਣੀ ਆ 24 ਅਪ੍ਰੈਲ ਦੀ ਹਨਾ,
ਹਾਂਜੀ ਹਾਂਜੀ, ਨਹੀਂ 23 23 ਦੀ।
23 ਅਪ੍ਰੈਲ ਦੀ।
ਹਾਂਜੀ ਹਾਂਜੀ।
ਠੀਕ ਆ ਬਾਈ, ਤੋਰ ਲਾ ਹੈਪੀ ਵੀਰ। ਚੋਣ ਚਾਣ ਦੀ ਚੰਗੀ ਆ, ਵਧੀਆ।
ਮੈਂ ਕਹਿਣਾ ਸਮਝੋ ਕੋਈ ਭੂਰ ਛਿੱਟਾ ਥਣ ਬਾਅਦ ਕੱਢਦਾ, ਆਪਾਂ ਜ਼ਿੰਮੇਵਾਰ ਆ ਜੀ।
ਹਾਂ,
7 ਕਿਲੋ ਦੀ ਗਰੰਟੀ ਦੇਵਾਂਗੇ।
ਵੀ ਕੋਈ ਆਨਲਾਈਨ ਸੌਦਾ ਕਰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਇਹ 7 8 7 ਦੇ ਦਰਮਿਆਨ ਜਿਹੜੀ ਚੱਲਣ ਡਈ ਆ, ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ 7 ਕਿਲੋ ਦੀ ਗਾਰੰਟੀ ਤੇ ਚਲੀ ਜਾਊਗੀ। ਸੋ ਬਾਕੀ ਕਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਆਪਾਂ ਲਾਗਿਓਂ ਵਿਖਾ ਰਹੇ ਆ। ਠੀਕ ਆ। ਕੀ ਮੰਗ, ਕੀ ਡਿਮਾਂਡ ਹੀ ਰਹੂਗੀ?
ਸੰਧੂ ਸਾਹਿਬ ਮੁੱਲ ਕਰਦੇ 25,000 ਰੁਪਈਆ, 5,000 ਰੁਪਈਆ ਵਿੱਚੋਂ ਛੋੜ ਕਰਦਾ, 20,000 ਦੀ ਵਹਿੜ ਦੇ ਦਾਂਗੇ, ਹੋਰ 1000 ਛੱਡ ਦਿਆਂਗੇ।
ਹਾਂਜੀ, 20,000 ਦੀ,
ਹਾਂ, 18,000 ਦੀ ਦੇਣੀ ਹੈ ਜੇ ਕੋਈ 200 ਰੁਪਈਆ ਛੋੜ ਹੋਣੀ ਜਿਹੜੀ।
18 ਚੋਂ।
ਹਾਂਜੀ।
ਠੀਕ ਆ,
ਸੰਧੂ ਸਾਹਿਬ 8 ਕਿਲੋ ਦੁੱਧ ਜੋ 7 ਦੀ ਗਾਰੰਟੀ ਹੋਈ, ਭੂਰ ਛਿੱਟਾ ਥਣ ਵੱਧ ਘੱਟ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਆ।
ਇਹਨੇ ਦੇ ਕੋਈ 18 20 ਦਾ ਫੰਡਰ ਵੱਛੀ ਨਹੀਂ ਦਿੰਦਾ, ਛੇੜਦਾ ਆਪਾਂ ਗਾਂ ਦੇ ਦੇਣੀ। ਇਹ ਵੀ ਮੱਝਾਂ ਦਾ ਸਾਲ ਤੋਂ 4.5 5 ਕਰ ਜੀ।
ਨਹੀਂ ਬੜਾ ਵੀ ਇਹ 7 ਕਿਲੋ 8 ਦੀ, ਵੈਸੇ 8 ਕਿਲੋ ਦੁੱਧ ਦਾ 7 ਦੀ ਗਾਰੰਟੀ ਤਸੱਲੀ ਆ।
ਹਾਂਜੀ।
18,000 ਮੁੱਲ ਆ, ਵਿੱਚੋਂ ਮਾਣ ਤੁਹਾਨੂੰ ਕੋਈ 100-200 ਰੁਪਈਆ ਹੋ ਜਾਊ ਮੌਕੇ ਤੇ।
ਛੋੜ ਹੋਊਗੀ 200 ਰੁਪਈਆ ਮੌਕੇ ਤੇ, ਮੁੱਲ ਕਰਾਉਣਾ ਤੇ 25 ਕਰਦੇ ਆ।
ਠੀਕ ਆ ਜੀ। ਸੋ ਵੱਛੀ ਤੁਸੀਂ ਦੇਖ ਲਈ ਆ। ਸੋ ਚਾਰੇ ਥਣ ਆ, ਬਾਕੀ ਬਹੁਤ ਸਵਾਦੀ ਥਣ, ਠੀਕ ਆ ਜੀ, ਮੁੱਠੀ ਮੁੱਠੀ। ਤੇ ਇੱਧਰ ਇਹ ਤਿੰਨੇ ਨਾਗ ਸੀ ਅੱਜ, ਇਹ ਤਿੰਨ ਹੀ ਨਾਗ ਨੇ ਹੈਪੀ ਅੱਜ ਆਪਣੇ ਕੋਲ।
ਹਾਂਜੀ, ਤਿੰਨੇ ਜਿਹੜਾ ਵੀ ਮੇਰਾ ਆਵੇ ਤਸੱਲੀ ਕਰਕੇ ਸੰਧੂ ਸਾਹਿਬ ਖੜੇ ਇੱਥੇ।
ਹਾਂ, ਤੇ ਕਰਦੇ ਤੇ ਹਾਂ ਪਹਿਲਾਂ ਤਸੱਲੀ ਪਹਿਲਾਂ ਹਨਾ।
ਹਾਂਜੀ, ਕਿਉਂਕਿ ਜਿਹੜਾ ਬਾਅਦ ਵਿੱਚ ਲਾਮਾ ਮਾੜਾ। ਬਸ ਜੀ, ਬਸ ਇਹ ਤਸੱਲੀ ਕਰੋ ਆਪਦੀ, ਕਿਉਂਕਿ ਪੈਸੇ ਲਾਉਣੇ ਆਪਾਂ ਪੈਸੇ ਲਾ ਕੇ ਲਿਆਂਦੇ।
ਤੇ ਇੱਕ ਨੰਬਰ ਹੈਪੀ ਸਾਂਝਾ ਕਰਦੇ ਆਪਣਾ,
ਹਾਂਜੀ। ਨੰਬਰ ਸੰਧੂ ਸਾਹਿਬ ਆਪਣਾ 8146373572, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਹੈ ਜੀ।
ਹੈਪੀ ਨਾਮ ਆ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਦੇ ਰਿਹਾ ਕਰੋ।
ਛੱਡ ਦੇ ਬੱਕਾ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।